ਬਟ ਹੁਣ ਸੋਸ਼ਲ ਮੀਡੀਆ 'ਤੇ ਜਾਣ ਕਰਕੇ ਬਸ ਹੁਣ ਮੈਨੂੰ ਉਹਨੇ ਇਹ ਕਿਹਾ ਕਿ ਮੈਨੂੰ ਮਾਫ ਕਰ ਦੇ, ਬਹੁਤ ਵੱਡੀ ਗਲਤੀ ਹੋ ਗਈ ਆ, ਮੈਂ ਇੰਡੀਆ ਵਾਪਸ ਆ ਜਾਊਂਗਾ, ਆਪਾਂ ਦੋਨੇ ਇਕੱਠੇ ਰਵਾਂਗੇ। ਬਟ ਉਹ ਪਹਿਲਾਂ ਤੂੰ ਆਪਣੇ ਸਾਰਾ ਕੁਛ ਵਾਪਸ ਲੈ ਲਾ ਔਰ ਮੈਂ ਲਿਖਤੀ ਰੂਪ 'ਚ ਦੇ ਦਿੰਦਾ ਕਿ ਮੈਂ ਆ ਜਾਊਂਗਾ। ਬਟ ਮੈਂ ਉਹਨੂੰ ਕਿਹਾ ਕਿ ਨਹੀਂ, ਪਹਿਲਾਂ ਤੁਸੀਂ ਇੱਥੇ ਆ ਜਾਓ, ਫਿਰ ਮਤਲਬ ਕਿ ਮੈਂ ਵਾਪਸ ਲਵਾਂਗੀ ਔਰ ਫਿਰ ਆਪਾਂ ਸੋਚਾਂਗੇ। ਇੱਦਾਂ ਮੈਂ ਦੁਬਾਰਾ ਟਰਸਟ ਨਹੀਂ ਕਰ ਸਕਦੀ ਕਿਉਂਕਿ ਪਹਿਲਾਂ ਬਹੁਤ ਬੁਰੇ ਤਰੀਕੇ ਨਾਲ ਟਰਸਟ ਟੁੱਟਿਆ ਮੇਰਾ। ਪੇਰੈਂਟਸ ਵੀ ਕਿੰਨਾ ਕੁ ਟਾਈਮ ਰੱਖ ਸਕਦੇ ਆ, ਮੈਰਿਜ ਕਰਦੇ ਹੁੰਦੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਅੱਗੇ ਕਰਦੇ ਹੁੰਦੇ ਆ। ਬਟ ਮੈਂ ਤਾਂ ਦੁਬਾਰਾ ਇੱਕ ਹੋਰ ਜ਼ਿੰਮੇਵਾਰੀ ਲੈ ਕੇ ਉਹਨਾਂ ਦੇ ਕੋਲ ਆ ਕੇ ਬੈਠ ਗਈ ਹਾਂ। ਮੇਰੀ ਮੈਰਿਜ ਦਸੰਬਰ 2008 ਦੇ ਵਿੱਚ ਹੋਈ ਸੀ। ਮੇਰੀ ਮੰਗ ਹੁਣ ਇਹੀ ਹੈ ਮੈਮ ਕਿ ਜਾਂ ਤਾਂ ਉਸਨੂੰ ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਵੇ ਅਤੇ ਜਾਂ ਮੇਰੇ ਬੱਚੇ ਦਾ ਹੱਕ ਦਿਵਾਇਆ ਜਾਵੇ ਕਿ ਇੱਦਾਂ ਸਾਨੂੰ ਕੁਛ ਨਹੀਂ ਸਮਝ ਆ ਰਹੀ ਕਿ ਪੁਲਿਸ ਕਹਿੰਦੀ ਹੈ ਕਿ ਕੋਰਟ ਕਰੂਗੀ ਜੋ ਵੀ ਕਰੂਗੀ, ਬਟ ਕੋਰਟ ਕਹਿੰਦੀ ਹੈ ਕਿ ਜਦੋਂ ਉਹ ਇੱਥੇ ਆਊਗਾ ਫਿਰ ਕੁਛ ਹੋਊਗਾ।
ਜਿਹੜਾ ਪ੍ਰਸ਼ਾਸਨ ਹੈ ਤੇ ਬਿਲਕੁਲ ਕੁੰਭਕਰਨੀ ਨੀਂਦ ਜਿਹਨੂੰ ਕਹੀਏ ਸੁੱਤਾ ਪਿਆ, ਕੋਈ ਸੁਣਵਾਈ ਨਹੀਂ ਹੈ ਇਸ ਪਰਿਵਾਰ ਦੀ, ਇਸ ਬੱਚੀ ਦੀ।
ਹੁਣ ਸਾਰੇ ਪਾਸੇ ਜਾ ਕੇ ਦੇਖ ਲਿਆ, ਮਤਲਬ ਹੁਣ ਮੈਂ ਮਨੀਸ਼ਾ ਗੁਲਾਟੀ ਤੱਕ ਹੀ ਹੈਗਾ ਕਿ ਸ਼ਾਇਦ ਉਹੀ ਕੁਛ ਕਰ ਸਕਦੇ ਹੈਗੇ ਆ।
ਪਿਛਲੇ ਦਿਨਾਂ 'ਚ ਲਵਪ੍ਰੀਤ ਕੌਰ ਅਤੇ ਬੇਅੰਤ ਕੌਰ ਦੇ ਮਾਮਲੇ ਨੂੰ ਚਰਚਾ ਵਿੱਚ ਆਉਣ ਤੋਂ ਬਾਅਦ ਪੰਜਾਬ ਦੇ ਹੋਰ ਵੀ ਦੁਖੀ ਧੀਆਂ ਪੁੱਤਰਾਂ ਦੀਆਂ ਵੀਡੀਓ ਹਰ ਰੋਜ਼ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਰਹੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਭਦੌੜ ਤੋਂ ਸਾਹਮਣੇ ਆਇਆ ਹੈ, ਜਿੱਥੇ ਦੀ ਇੱਕ ਧੀ ਦੀ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਈ ਹੈ। ਉਸ ਤੋਂ ਬਾਅਦ 5.5 ਸਾਲ ਪਹਿਲਾਂ Cyprus ਗਏ ਉਸਦੇ ਪਤੀ ਦਾ ਫੋਨ ਆਇਆ ਤੇ ਹੁਣ ਮਾਫੀਆ ਮੰਗ ਰਿਹਾ ਤੇ ਕਹਿ ਰਿਹਾ ਕਿ ਮੈਂ ਆ ਜਾਵਾਂਗਾ ਵਾਪਿਸ, ਪਰ ਪਹਿਲਾਂ ਸਭ ਕੁਝ ਤੂੰ ਵਾਪਿਸ ਲੈ ਲਾ। ਪਰ ਹੁਣ ਪਤਨੀ ਵਿਸ਼ਵਾਸ ਨਹੀਂ ਕਰ ਪਾ ਰਹੀ ਕਿ ਉਹ ਸੱਚ ਕਹਿ ਰਿਹਾ ਹੈ ਜਾਂ ਫਿਰ ਉਸ ਨੂੰ ਫਿਰ ਤੋਂ ਲਾਰੇ ਲਗਾ ਰਿਹਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆਪਣੇ ਇੱਕ ਬੱਚੇ ਦੇ ਨਾਲ ਆਪਣੇ ਪੇਕੇ ਘਰ ਰਹਿੰਦੇ ਹੋਏ ਅਤੇ ਕਈ ਵਾਰ ਪੰਚਾਇਤਾਂ ਰਾਹੀਂ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਹੱਲ ਨਹੀਂ ਨਿਕਲਿਆ। ਪਤਨੀ ਦੇ ਕਹਿਣ ਮੁਤਾਬਕ ਜੇਕਰ ਉਹ ਥਾਣੇ ਜਾਂਦੀ ਹੈ ਤਾਂ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਇਸ ਦਾ ਹੱਲ ਕੋਰਟ ਕਰੇਗੀ। ਕੋਰਟ ਕਹਿੰਦਾ ਹੈ ਕਿ ਉਸਦੇ ਵਾਪਸ ਆਉਣ ਤੱਕ ਹੀ ਸਭ ਕੁਝ ਹੋ ਸਕਦਾ ਹੈ, ਨਹੀਂ ਫਿਰ ਕੁਝ ਵੀ ਨਹੀਂ ਹੋ ਸਕਦਾ। ਮਾਮਲਾ ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਫਿਰ ਤੋਂ ਗਰਮਾਇਆ ਹੋਇਆ ਹੈ ਤੇ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇੱਕ ਪਤਨੀ ਤੇ ਉਸਦੇ ਪੁੱਤਰ ਨੂੰ ਇਨਸਾਫ ਮਿਲੇਗਾ।
ਮੇਰਾ ਨਾਮ ਸਰਬਜੀਤ ਕੌਰ ਹੈ। ਮੇਰੀ ਮੈਰਿਜ ਦਸੰਬਰ 2008 ਦੇ ਵਿੱਚ ਹੋਈ ਸੀ। ਹਾਂ, ਨਹੀਂ ਮੈਮ, ਹੁਣ ਨਹੀਂ। ਮੈਂ ਆਪਣੇ ਪੇਕੇ ਪਿੰਡ ਭਦੌੜ ਰਹਿੰਦੀ ਹਾਂ।
ਉਹ ਇਸ ਟਾਈਮ 'ਤੇ Cyprus 'ਚ ਹੈਗੇ ਆ ਔਰ ਵੈਸੇ ਉਹ ਭਾਈ ਰੂਪਾ ਬਠਿੰਡਾ ਤੋਂ ਆ। ਪਹਿਲਾਂ ਤਾਂ ਮੈਮ ਉਹਨਾਂ ਨੇ ਬਸ ਇਹ ਕਹਿ ਕੇ ਫੋਨ ਬੰਦ ਕਰ ਲਿਆ ਸੀਗਾ ਕਿ ਮੈਂ ਮੈਰਿਜ ਕਰਵਾ ਲਈ ਆ ਅਤੇ ਮੈਂ ਇੰਡੀਆ ਵਾਪਸ ਨਹੀਂ ਆਉਣਾ ਹੈਗਾ ਗਾ, ਅਗਰ ਤੂੰ ਮੈਰਿਜ ਕਰਵਾਉਣੀ ਆ ਤਾਂ ਕਰਵਾ ਲਾ, ਮੈਂ ਇੱਥੋਂ ਤੈਨੂੰ ਡਾਈਵੋਰਸ ਦੇ ਪੇਪਰ ਭੇਜ ਦਿੰਦਾ ਹੈਗਾ। ਬਟ ਹੁਣ ਸੋਸ਼ਲ ਮੀਡੀਆ 'ਤੇ ਜਾਣ ਕਰਕੇ ਬਸ ਹੁਣ ਮੈंने ਉਹਨੇ ਇਹ ਕਿਹਾ ਕਿ ਮੈਨੂੰ ਮਾਫ ਕਰ ਦੇ, ਬਹੁਤ ਵੱਡੀ ਗਲਤੀ ਹੋ ਗਈ ਆ, ਮੈਂ ਇੰਡੀਆ ਵਾਪਸ ਆ ਜਾਊਂਗਾ, ਆਪਾਂ ਦੋਨੇ ਇਕੱਠੇ ਰਵਾਂਗੇ। ਬਟ ਉਹ ਪਹਿਲਾਂ ਤੂੰ ਆਪਣੇ ਸਾਰਾ ਕੁਛ ਵਾਪਸ ਲੈ ਲਾ ਔਰ ਮੈਂ ਲਿਖਤੀ ਰੂਪ 'ਚ ਦੇ ਦਿੰਦਾ ਕਿ ਮੈਂ ਆ ਜਾਊਂਗਾ। ਬਟ ਮੈਂ ਉਹਨੂੰ ਕਿਹਾ ਕਿ ਨਹੀਂ, ਪਹਿਲਾਂ ਤੁਸੀਂ ਇੱਥੇ ਆ ਜਾਓ, ਫਿਰ ਮਤਲਬ ਕਿ ਮੈਂ ਵਾਪਸ ਲਵਾਂਗੀ ਔਰ ਫਿਰ ਆਪਾਂ ਸੋਚਾਂਗੇ। ਇੱਦਾਂ ਮੈਂ ਦੁਬਾਰਾ ਟਰਸਟ ਨਹੀਂ ਕਰ ਸਕਦੀ ਕਿਉਂਕਿ ਪਹਿਲਾਂ ਬਹੁਤ ਬੁਰੇ ਤਰੀਕੇ ਨਾਲ ਟਰਸਟ ਟੁੱਟਿਆ ਮੇਰਾ।
ਤੁਹਾਡੇ ਵਿਆਹ ਤੋਂ ਬਾਅਦ ਤੁਸੀਂ ਦੋਨੋਂ ਬਾਹਰ ਗਏ ਸੀ?
ਹਾਂਜੀ ਮੈਮ, ਦੋਨੋਂ ਇਕੱਠੇ ਗਏ ਸੀ।
ਫਿਰ ਵਾਪਸ ਆਏ?
ਹਾਂਜੀ, ਫਿਰ ਵਾਪਸ ਆ ਗਈ ਸੀ 14 ਦੇ ਵਿੱਚ। ਪਹਿਲਾਂ ਮੈਂ ਅਤੇ ਮੇਰਾ ਬੇਟਾ ਆਏ ਸੀ, ਉਸ ਤੋਂ ਬਾਅਦ ਉਹ ਆਏ ਸੀ 7-8 ਮਹੀਨੇ ਬਾਅਦ। ਹਾਂਜੀ।
ਤੇ ਇਕੱਠੇ ਰਹੇ ਇੱਥੇ?
ਹਾਂਜੀ ਮੈਮ, ਇਕੱਠੇ ਰਹੇ ਸੀ।
ਫਿਰ ਚੱਲੇ ਕਿਉਂ ਗਏ ਬਾਹਰ?
ਮੈਮ ਉਸ ਟਾਈਮ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਵਧੀਆ ਨਹੀਂ ਸੀਗੀ ਔਰ ਉਹਨਾਂ ਨੂੰ ਸੀਗਾ ਕਿ ਪਹਿਲਾਂ ਮੈਂ ਚੱਲ ਜਾਂਦਾ ਹੈਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਬੁਲਾ ਲੈਂਦਾ ਹੈ, ਕਿ ਉਦੋਂ ਅਰਨਬ ਵੀ ਛੋਟਾ ਸੀਗਾ, ਤਿੰਨੋਂ ਇਕੱਠੇ ਜਾਵਾਂਗੇ ਫਿਰ ਜ਼ਿਆਦਾ ਸੈਟਿੰਗ ਨਹੀਂ ਆਉਣੀ ਹੈਗੀ ਗੀ।
ਤੇ ਤੁਸੀਂ ਸਹੁਰਾ ਪਰਿਵਾਰ ਨਹੀਂ ਰੁਕੇ ਆਪਣੇ?
ਨਹੀਂ ਮੈਮ, ਮਾਹੌਲ ਨਹੀਂ ਸੀ ਠੀਕ, ਉਹ ਖੁਦ ਹੀ ਮੈਨੂੰ ਛੱਡ ਕੇ ਗਈ ਹੈਗੀ ਹੈ ਕਿਉਂਕਿ ਉਹਦੇ ਪੇਰੈਂਟਸ ਨੇ ਕਹਿਤਾ ਸੀਗਾ ਕਿ ਅਸੀਂ ਨਹੀਂ ਇੱਥੇ ਰੱਖ ਸਕਦੇ ਹੈਗੇ ਗੇ, ਤੁਸੀਂ ਜਿੱਥੇ ਜਾਣਾ ਜਾਓ।
ਸੈਟਲਮੈਂਟ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਮੈਮ, ਬਹੁਤ ਵਾਰ ਹੋ ਚੁੱਕਿਆ, ਘੱਟੋ ਘੱਟ 6 ਵਾਰ ਹੋ ਚੁੱਕਿਆ ਕਿ ਜਦੋਂ ਆਪਾਂ ਮਤਲਬ ਕਿ ਉਹਨਾਂ ਨੇ ਕਹਿਤਾ ਸੀ ਹਾਂ ਆਪਾਂ ਇਹਨੂੰ ਲੈ ਕੇ ਜਾਂਦੇ ਹੈਗੇ ਹਾਂ, ਜੋ ਸਭ ਹੋ ਗਿਆ, ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਵੀ ਲੈ ਕੇ ਜਾਂਦੇ ਹਾਂ, ਉਹਨੂੰ ਪੜ੍ਹਾਵਾਂਗੇ ਲਿਖਾਵਾਂਗੇ। ਮਹੀਨਾ ਰੱਖਿਆ ਵੀ ਹੈ ਮੈਮ ਉਹਨਾਂ ਨੇ, ਮਤਲਬ ਕਿ ਇੱਕ ਮੰਥ ਦੀ ਸਕੂਲ ਫੀਸ ਵੀ ਪੇ ਕੀਤੀ ਆ, ਸਾਈਕਲ ਵਗੈਰਾ ਵੀ ਲੈ ਕੇ ਦਿੱਤਾ ਜਿਸ ਹਿਸਾਬ ਨਾਲ ਉਹ ਕਹਿ ਰਹੇ ਆ। ਹਾਂਜੀ, ਉਹ ਲੈ ਕੇ ਦਿੱਤਾ ਸਾਈਕਲ, ਬਟ ਬਸ ਉਹ ਉਹਨਾਂ ਦੇ ਫੋਨ ਆਉਣ ਤੋਂ ਬਾਅਦ ਉਹਨਾਂ ਨੇ ਬਸ ਮਹੀਨੇ ਬਾਅਦ ਹੀ ਕਹਿ ਤਾ ਸੀ ਕਿ ਅਸੀਂ ਨਹੀਂ ਰੱਖ ਸਕਦੇ ਹੈਗੇ ਗੇ।
ਹੁਣ ਤੁਹਾਡੀ ਮੰਗ ਕੀ ਹੈ?
ਮੇਰੀ ਮੰਗ ਹੁਣ ਇਹੀ ਹੈ ਮੈਮ ਕਿ ਜਾਂ ਤਾਂ ਉਸਨੂੰ ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਵੇ ਅਤੇ ਜਾਂ ਮੇਰੇ ਬੱਚੇ ਦਾ ਹੱਕ ਦਿਵਾਇਆ ਜਾਵੇ, ਕਿ ਇੱਦਾਂ ਅਸੀਂ ਸਾਨੂੰ ਕੁਛ ਨਹੀਂ ਸਮਝ ਆ ਰਹੀ ਕਿ ਪੁਲਿਸ ਕਹਿੰਦੀ ਹੈ ਕਿ ਕੋਰਟ ਕਰੂਗੀ ਜੋ ਵੀ ਕਰੂਗੀ, ਬਟ ਕੋਰਟ ਕਹਿੰਦੀ ਹੈ ਕਿ ਜਦੋਂ ਉਹ ਇੱਥੇ ਆਊਗਾ ਫਿਰ ਕੁਛ ਹੋਊਗਾ। ਹੁਣ ਕੁਛ ਨਹੀਂ ਸਮਝ ਆ ਰਿਹਾ ਨਾ। ਮੈਂ ਆਪਣੇ ਹੁਣ ਪੇਰੈਂਟਸ ਦੇ ਕੋਲ ਬੈਠੀ ਹਾਂ, 5, 5.5 ਸਾਲ ਤੋਂ ਇੱਥੇ ਬੈਠੀ ਹਾਂ। ਪੇਰੈਂਟਸ ਵੀ ਕਿੰਨਾ ਕੁ ਟਾਈਮ ਰੱਖ ਸਕਦੇ ਆ, ਮੈਰਿਜ ਕਰਦੇ ਹੁੰਦੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਅੱਗੇ ਕਰਦੇ ਹੁੰਦੇ ਆ, ਬਟ ਮੈਂ ਤਾਂ ਦੁਬਾਰਾ ਇੱਕ ਹੋਰ ਜ਼ਿੰਮੇਵਾਰੀ ਲੈ ਕੇ ਉਹਨਾਂ ਦੇ ਕੋਲ ਆ ਕੇ ਬੈਠ ਗਈ ਹਾਂ।
ਜੀ, ਆਖਰੀ ਤੁਹਾਡੀ ਆਪਣੇ ਹਸਬੈਂਡ ਨਾਲ ਕੀ ਗੱਲ ਹੁੰਦੀ ਹੈ?
ਲਾਸਟ ਮੈਮ ਜਦੋਂ ਸੋਸ਼ਲ ਮੀਡੀਆ 'ਤੇ ਪੋਸਟ ਵਾਇਰਲ ਹੋਈ ਸੀਗੀ, ਬਸ ਉਸ ਤੋਂ ਬਾਅਦ ਗੱਲ ਹੋਈ ਆ ਕਿ ਮੈਂ ਇਹਨੂੰ ਮਾਫ ਕਰ ਦੇ, ਮੈਂ ਵਾਪਸ ਆ ਜਾਊਂਗਾ। ਬਟ ਮੈਂ ਇਹ ਸੋਚਦੀ ਹਾਂ ਮੈਮ, ਉਹ ਵੀ ਇੱਕ ਤਰ੍ਹਾਂ ਦਾ ਮੈਨੂੰ ਗੁੰਮਰਾਹ ਹੀ ਕਰ ਰਿਹਾ ਹੈਗਾ ਕਿ ਪਹਿਲਾਂ ਉਹਨੂੰ 1.5 ਸਾਲ ਸਾਡੀ ਯਾਦ ਨਹੀਂ ਆਈ, ਨਾ ਸਾਨੂੰ ਸਾਡੇ ਨਾਲ ਉਹਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਜਦੋਂ ਉੱਥੇ ਪੋਸਟ ਚਲੀ ਗਈ ਆ, ਸਭ ਨੂੰ ਪਤਾ ਚੱਲ ਗਿਆ, ਹੁਣ ਉਹ ਸਾਡੇ ਤੋਂ ਮਾਫੀਆਂ ਮੰਗ ਰਿਹਾ ਹੈਗਾ। ਔਰ ਮੈਂ ਫਿਰ ਵੀ ਕਹਿ ਤਾ ਕਿ ਚਲੋ ਕੋਈ ਨਹੀਂ, ਬੱਚੇ ਦੇ ਲਈ ਐਡਜਸਟ ਕਰਾਂਗੀ ਮੈਂ, ਤੁਸੀਂ ਵਾਪਸ ਆ ਜਾਓ। ਬਟ ਕਹਿੰਦਾ ਕਿ ਨਹੀਂ, ਪਹਿਲਾਂ ਸਾਰਾ ਕੁਛ ਵਾਪਸ ਲੈ, ਮੈਂ ਫਿਰ ਆਊਂਗਾ। ਬਟ ਮੈਮ ਹੁਣ ਮੈਂ ਕਿਹਾ ਹੁਣ ਨਹੀਂ, ਹੁਣ ਟਰਸਟ ਨਹੀਂ ਕਰਨਾ ਹੈਗਾ, ਹੁਣ ਤਾਂ ਬਿਲਕੁਲ ਹੀ ਟਰਸਟ ਨਹੀਂ ਕਰਨਾ ਹੈਗਾ।
ਬਾਹਰ ਕਿਹਦੇ ਨਾਲ ਰਹਿ ਰਿਹਾ ਸੀ?
ਪਹਿਲਾਂ ਤਾਂ ਮੈਮ ਜਦੋਂ ਮੈਰਿਜ ਕਰਵਾਈ ਹੈ ਕਿ ਜਿਸ ਤਰ੍ਹਾਂ ਉਹਨੇ ਕਿਹਾ ਕਿ ਮੈਂ ਇੱਕ ਲੜਕੀ ਨਾਲ ਰਹਿ ਰਿਹਾ ਹੈਗਾ, ਮੈਂ ਉਹਦੇ ਨਾਲ ਮੈਰਿਜ ਕਰਵਾ ਲਈ ਆ, ਬਟ ਹੁਣ ਉਹਦੇ ਕਿਸੇ ਨੇੜਲੇ ਫਰੈਂਡ ਤੋਂ ਪਤਾ ਚੱਲਿਆ ਕਿ ਨਹੀਂ, ਉਹਦੇ ਨਾਲ ਵੀ ਡਾਈਵੋਰਸ ਅਪਲਾਈ ਕੀਤਾ ਹੋਇਆ, ਹੁਣ ਲਿਵ ਇਨ ਦੇ ਵਿੱਚ ਕਿਸੇ ਹੋਰ ਨਾਲ ਰਹਿ ਰਿਹਾ ਹੈਗਾ। ਔਰ ਪਹਿਲਾਂ ਉਹ ਬੋਆਇਜ਼ ਨਾਲ ਰਹਿੰਦਾ ਹੁੰਦਾ ਸੀ, ਉਹ ਚੀਜ਼ ਮੈਨੂੰ ਵੀ ਪਤਾ ਕਿਉਂਕਿ ਵੀਡੀਓ ਕਾਲ ਕਰਦਾ ਹੁੰਦਾ ਸੀ, ਸਾਰੇ ਬੋਆਇਜ਼ ਹੁੰਦੇ ਸੀ ਉੱਥੇ। ਬਟ ਬਾਅਦ ਵਿੱਚ ਉਹਨੇ ਵੀਡੀਓ ਕਾਲ ਕਰਨੀ ਬੰਦ ਕਰਤੀ। ਉਹ ਜਦੋਂ ਜੋਬ 'ਤੇ ਹੁੰਦਾ ਸੀ ਉੱਥੇ ਕਰਦਾ ਹੁੰਦਾ ਸੀ। ਆਪਾਂ ਉਹਨੂੰ ਪੁੱਛਦੇ ਵੀ ਹੁੰਦੇ ਸੀਗੇ ਕਿ ਤੁਸੀਂ ਘਰੇ ਕਿਉਂ ਨਹੀਂ ਗੱਲ ਕਰਦੇ ਹੈਗੇ, ਕਿ ਮਤਲਬ ਬਾਹਰ ਹੀ ਇੱਥੇ ਇੰਨਾ ਸ਼ੋਰ ਸ਼ਰਾਬਾ ਇੱਥੇ। ਕਹਿੰਦਾ ਸੀ ਕਿ ਮੇਰੇ ਕੋਲ ਨਾ ਟਾਈਮ ਨਹੀਂ ਹੁੰਦਾ, ਮੈਂ ਬਹੁਤ ਬਿਜ਼ੀ ਹੁੰਦਾ। ਬਟ ਹੁਣ ਪਤਾ ਲੱਗਦਾ ਹੈ ਕਿ ਮੈਂ ਮੂਵ ਘਰ ਮਤਲਬ ਨਹੀਂ ਕਰ ਸਕਦਾ ਆਪਣੀ ਦੂਸਰੀ ਦੇ ਸਾਹਮਣੇ। ਹਾਂ ਮੈਮ, ਕਿਤੇ ਤਾਂ ਇੱਕ ਵਾਰ ਤਾਂ ਟੁੱਟ ਜਾਂਦੀ ਹੈਗੀ ਆ, ਫਿਰ ਥੋੜ੍ਹੀ ਹੋ ਜਾਂਦੀ ਹੈ ਕਿ ਹਾਂ ਕੁਛ ਹੋ ਸਕਦਾ। ਹੁਣ ਸਾਰੇ ਪਾਸੇ ਜਾ ਕੇ ਦੇਖ ਲਿਆ, ਮਤਲਬ ਹੁਣ ਮੈਮ ਮਨੀਸ਼ਾ ਗੁਲਾਟੀ ਤੱਕ ਹੀ ਹੈਗਾ ਕਿ ਸ਼ਾਇਦ ਉਹੀ ਕੁਛ ਕਰ ਸਕਦੇ ਹੈਗੇ ਆ।
ਇਹ ਸਾਡੇ ਪੜੋਸੀ ਹੈ ਜੀ, ਅਤੇ ਪੜੋਸੀ ਹੋਣ ਦੇ ਨਾਤੇ ਅਸੀਂ ਇਹਨਾਂ ਦੀ ਸਾਰੀ ਇਹ ਕਹਾਣੀ ਬਾਰੇ ਜਾਣਦੇ ਹਾਂ, ਜਿਹੜਾ ਲੜਕੀ ਦੀ ਸ਼ਾਦੀ ਹੋਈ ਭਾਈ ਰੂਪੇ ਪਿੰਡ ਦੇ ਵਿੱਚ ਅਤੇ ਕਿਵੇਂ ਇਹ ਕਿਹੜੇ ਸੰਨ 'ਚ 2008 'ਚ ਸ਼ਾਦੀ ਹੋਈ ਕੁੜੀ ਦੀ, 2010 'ਚ ਇਹ ਇੰਗਲੈਂਡ ਚਲੇ ਗਏ ਦੋਨੇ ਮੀਆਂ ਬੀਵੀ। ਕੁੜੀ ਆਪਣੇ ਆਈਲੈਟਸ ਦੇ ਬੇਸ 'ਤੇ ਮੁੰਡੇ ਨੂੰ ਨਾਲ ਲੈ ਕੇ ਗਈ ਸੀ ਬਾਹਰ।
ਨਹੀਂ, ਹੱਥ ਆ ਰਿਹਾ ਮੈਂ ਦੇ ਦੂੰ ਤੈਨੂੰ।
ਉੱਥੇ ਇਹ 4 ਸਾਲ ਰਹੇ, ਉੱਥੇ PR ਨਹੀਂ ਸੀ ਹੋ ਰਹੇ। ਚਲੋ ਇਹ ਵਾਪਸ ਆ ਗਏ, ਇਹਨਾਂ ਨੇ ਆ ਕੇ ਆਸਟ੍ਰੇਲੀਆ ਜਾਣ ਦਾ ਪ੍ਰੋਸੀਜਰ ਤਿਆਰ ਕੀਤਾ ਵੀ ਚਲੋ ਆਸਟ੍ਰੇਲੀਆ ਜਾਵਾਂਗੇ, ਉੱਥੇ ਵੀ ਕਿਸੇ ਕਾਰਨ ਨਹੀਂ ਜਾ ਸਕੇ। ਤਾਂ ਉਸ ਤੋਂ ਬਾਅਦ ਮੁੰਡੇ ਨੇ ਪਲੈਨਿੰਗ ਬਣਾ ਲਈ ਵੀ ਮੈਂ Cyprus ਜਾਣਾ, ਤਾਂ ਉਹ ਮੁੰਡਾ Cyprus ਚਲਿਆ ਗਿਆ। ਹੁਣ 2018 ਤੋਂ ਉਸ ਮੁੰਡੇ ਨੇ ਸਾਡੀ ਇਸ ਲੜਕੀ ਨਾਲ ਬਿਲਕੁਲ ਸੰਪਰਕ ਖਤਮ ਕਰ ਦਿੱਤਾ ਅਤੇ ਫੋਨ 'ਤੇ ਫੋਨ ਕਰਕੇ ਕਹਿ ਦਿੱਤਾ ਵੀ ਮੈਂ ਤਾਂ ਇੱਥੇ ਮੈਰਿਜ ਕਰਵਾ ਲਈ ਆ, ਵੀ ਤੂੰ ਵੀ ਆਪਣੀ ਲਾਈਫ ਸੈਟਲ ਕਰ ਲੈ, ਤੂੰ ਮੈਰਿਜ ਕਰਵਾ ਲੈ, ਮੈਂ ਤੇਰੀ ਮੈਰਿਜ ਦਾ ਖਰਚਾ ਵੀ ਭੇਜ ਦੂੰਗਾ। ਅਤੇ ਸਾਨੂੰ ਤਾਂ ਅਚਾਨਕ ਜਦੋਂ ਉਹਨੇ ਇਹ ਗੱਲ ਕਹੀ ਵੀ ਇਹ ਅਸੀਂ ਤਾਂ ਸੁੰਨ ਹੋ ਗਏ ਗੱਲਾਂ ਸੁਣ ਕੇ ਵੀ ਇਹ ਗੱਲ ਕੀ ਬਣ ਗਈ, ਕਹਾਣੀ ਕੀ ਬਣ ਗਈ। ਇੰਨਾ ਸਾਊ, ਇੰਨਾ ਨਰਮ ਪਰਿਵਾਰ, ਲੜਕੀ ਦੇ ਫਾਦਰ ਨੇ 35 ਸਾਲ ਇੱਕ ਟਰਾਂਸਪੋਰਟ 'ਚ ਕੱਢਤੇ ਜੀ। ਅਤੇ ਜਾਣੀ ਅਸੀਂ ਤਾਂ ਸਾਡੇ ਤਾਂ ਇਹ ਆਂਢ ਗੁਆਂਢ ਕਿਸੇ ਨੂੰ ਐਂ ਨਹੀਂ ਸੀ ਪਤਾ ਵੀ ਇਹ ਕੁੜੀਆਂ ਇੱਥੇ ਰਹਿੰਦੀਆਂ, ਵੱਸਦੀਆਂ, ਇਹਨਾਂ ਨੇ ਬਚਪਨ ਲੰਘਾਇਆ, ਜਵਾਨੀ ਆਈ, ਬੱਚੇ ਵਿਆਹੇ ਗਏ।
ਕੋਈ ਨਹੀਂ। ਹਾਂਜੀ ਹਾਂਜੀ।
ਅਤੇ ਪਰ ਆਹ ਕਹਾਣੀ ਕੀ ਵਾਪਰ ਗਈ ਇੰਨੀਆਂ ਨਰਮ, ਇੰਨੀਆਂ ਸਾਊ ਕੁੜੀਆਂ ਨਾਲ, ਸਾਡੀ ਤਾਂ ਸਮਝ ਤੋਂ ਪਰੇ ਹੋਈ ਪਈ ਆ ਗੱਲ।
ਹਾਂਜੀ।
ਅਤੇ ਬਾਕੀ ਗੱਲ ਰਹੀ ਜੀ ਹੁਣ ਪ੍ਰਸ਼ਾਸਨ ਦੀ, ਅਤੇ ਜਿਹੜਾ ਪ੍ਰਸ਼ਾਸਨ ਹੈ ਤੇ ਬਿਲਕੁਲ ਕੁੰਭਕਰਨੀ ਨੀਂਦ ਜਿਹਨੂੰ ਕਹੀਏ ਸੁੱਤਾ ਪਿਆ, ਕੋਈ ਸੁਣਵਾਈ ਨਹੀਂ ਹੈ ਇਸ ਪਰਿਵਾਰ ਦੀ, ਇਸ ਬੱਚੀ ਦੀ।
ਹਾਂਜੀ। ਸਰ। ਹਾਂਜੀ।
8 ਸਾਲ ਦਾ ਬੱਚਾ ਹੋ ਗਿਆ, ਬੱਚੇ ਦਾ ਬਰਥ ਇੰਗਲੈਂਡ ਦਾ, 5.5 ਸਾਲ ਬੱਚੇ ਨੂੰ ਹੁਣ ਇੱਧਰ ਰਹਿੰਦੇ ਨੂੰ ਹੋ ਗਏ, ਪਰ ਨਾ ਫਾਦਰ ਦੇ ਕੰਨ 'ਤੇ ਜੂੰ ਸਰਕਦੀ ਹੈ, ਨਾ ਫਾਦਰ ਦੇ ਪਰਿਵਾਰ 'ਤੇ ਸਰਕਦੀ ਹੈ, ਨਾ ਕੋਈ ਦਾਦਾ ਪੁੱਛਦਾ, ਨਾ ਕੋਈ ਚਾਚਾ ਤਾਇਆ ਪੁੱਛਦਾ।
ਹੂੰ ਹੂੰ ਹੂੰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਬੱਚੀ ਇੱਥੇ ਬੈਠੀ ਹੈ, ਬਿਲਕੀ ਜਾਂਦੀ ਹੈ, ਇਹਦੀ ਜ਼ਿੰਦਗੀ ਦੇ 12 ਸਾਲ ਬਰਬਾਦ ਕਰਤੇ ਉਸ ਪਰਿਵਾਰ ਨੇ। ਹੁਣ ਉਹ ਨਾ ਤਾਂ ਬਾਹਰੋਂ ਇੱਧਰ ਆ ਰਿਹਾ, ਨਾ ਇਹਨੂੰ ਕੋਈ ਬੱਚੀ ਦਾ ਕੋਈ ਇਹਦਾ ਕੋਈ ਬੰਨ ਸੁੱਭ ਹੋਵੇ, ਇਹਨੂੰ ਖਰਚਾ ਮਿਲਣਾ ਚਾਹੀਦਾ ਬੱਚੇ ਦੀ ਪਰਵਰਿਸ਼ ਵਾਸਤੇ ਵੀ, ਬੱਚੇ ਦਾ ਵੀ ਜਿਹੜਾ ਹੱਕ ਬਣਦਾ ਉਹ ਮਿਲਣਾ ਚਾਹੀਦਾ ਇਹਨਾਂ ਨੂੰ, ਅਤੇ ਲੜਕੀ ਨੂੰ ਵੀ ਮਿਲਣਾ ਚਾਹੀਦਾ ਜੀ।
ਹਾਂ, ਠੀਕ ਹੈ, ਠੀਕ। ਅੱਛਾ, ਜਿਹੜੀ ਕੰਪਲੇਂਟ ਕੀਤੀ ਸੀ ਕੋਈ?
ਉਹ ਲੜਕੇ ਦੇ ਪਰਿਵਾਰ ਨੇ ਲੜਕੇ ਨੂੰ ਬੇਦਖਲ ਕਰਤਾ ਹੈ।
ਮੇਰਾ ਖਿਆਲ ਆ ਵੀ 2 ਸਾਲ ਪਹਿਲਾਂ ਕਰਿਆ ਉਹਨਾਂ ਨੇ, ਜਦੋਂ ਉਹਨਾਂ ਸਾਰੀ ਉਹਨਾਂ ਦੀ ਗਿਣੀ ਮਿਥੀ ਸਾਜ਼ਿਸ਼ ਸੀਗੀ। ਜਾਂ ਤਾਂ ਲੜਕਾ ਵਿਆਹ ਤੋਂ ਪਹਿਲਾਂ ਬੇਦਖਲ ਕਰਿਆ ਹੁੰਦਾ ਤੇ ਫਿਰ ਅਸੀਂ ਲੜਕੇ ਦੀ ਲੜਕੀ ਦੀ ਸਾਡੀ ਦੀ ਸ਼ਾਦੀ ਉੱਧਰ ਕਰਦੇ, ਫਿਰ ਤਾਂ ਅਸੀਂ ਕਸੂਰਵਾਰ ਸੀਗੇ, ਸਾਡੀ ਲੜਕੀ ਵੀ ਕਸੂਰਵਾਰ ਸੀਗੀ। ਪਰ ਜੇ ਕੋਈ ਬਾਅਦ ਦੇ ਵਿੱਚ ਕਿਸੇ ਨੂੰ ਬੇਦਖਲ ਕਰੀ ਜਾਊਗਾ ਤੇ ਇਹ ਕੋਈ ਮੰਨਣ 'ਚ ਗੱਲਾਂ ਥੋੜ੍ਹੀਆਂ ਆਉਣ ਵਾਲੀਆਂ ਜੀ। ਕੋਈ ਵੀ ਕਰ ਦਿੰਦਾ ਤਾਂ ਅਖਬਾਰ 'ਚ ਇਸ਼ਤਿਹਾਰ ਕਢਾ ਕੇ ਕੋਈ ਬੇਦਖਲ ਹੋ ਜਾਂਦਾ।
ਹੂੰ। ਪਰਿਵਾਰ ਨਾਲ ਟੱਚ 'ਚ ਰਿਹਾ ਮੁੰਡਾ?
ਦੇਖੋ ਜੀ, 2018 ਤੋਂ ਪਹਿਲਾਂ ਤੱਕ ਰਿਹਾ, ਉਸ ਤੋਂ ਬਾਅਦ ਉਹਨੇ ਬਿਲਕੁਲ ਸੰਪਰਕ ਬੰਦ ਕਰਤਾ, ਕੋਈ ਟੱਚਿੰਗ ਨਹੀਂ ਉਸਦੀ ਉਸ ਤੋਂ ਬਾਅਦ।
ਹੂੰ। ਨਹੀਂ, ਪਰਿਵਾਰ ਆਪਦੇ ਪਰਿਵਾਰ ਨਾਲ ਜਿਨ੍ਹਾਂ ਨੇ ਬੇਦਖਲ ਕੀਤਾ।
ਹਾਂ ਜੀ, ਬਿਲਕੁਲ ਉਹਨਾਂ ਨਾਲ ਟੱਚ 'ਚ ਆ ਜੀ।
ਹੂੰ।
ਹੁਣ ਲੜਕੇ ਦੀ ਮਦਰ ਦੀ ਡੈਥ ਹੋਈ ਸੀਗੀ 1.5 ਮਹੀਨਾ ਪਹਿਲਾਂ, ਪੂਰਾ ਵੀਡੀਓ ਕਾਲ ਰਾਹੀਂ ਉਹਨਾਂ ਨੇ ਸੰਸਕਾਰ ਦੀ ਪ੍ਰਕਿਰਿਆ ਪੂਰੀ ਦਿਖਾਈ ਆ ਉਹਨੂੰ। ਉਹਨੇ ਭੋਗ ਵਾਸਤੇ 50,000 ਰੁਪਈਆ ਵੀ ਭੇਜਿਆ ਮੁੰਡੇ ਨੂੰ। ਇਹਨਾਂ ਨੇ ਵੀ ਜਦੋਂ ਉਹਨੇ ਉੱਧਰ ਮੈਰਿਜ ਦੁਬਾਰੇ ਕਰਵਾਈ ਆ, ਮੁੰਡੇ ਨੇ ਦੂਜਾ ਵਿਆਹ ਕਰਵਾਇਆ ਜਿਹੜਾ, ਇੱਧਰੋਂ ਵੀ ਮੁੰਡੇ ਦੇ ਪਰਿਵਾਰ ਵਾਲਿਆਂ ਨੇ 4.5 ਲੱਖ ਰੁਪਈਆ ਭੇਜਿਆ ਉਹਦੀ ਉੱਧਰ ਮੈਰਿਜ ਸੈਟਲ ਕਰਨ ਵਾਸਤੇ ਆਪਦੀ।
ਹੂੰ। ਕੀ ਲੱਗਦਾ ਵੀ ਕੀ ਇਨਸਾਫ ਕੀ ਹੋਣਾ ਚਾਹੀਦਾ?
ਬਿਲਕੁਲ ਜੀ, ਬੱਚੀ ਨੂੰ ਇਹਨੂੰ ਇਹਦਾ ਹੱਕ ਮਿਲਣਾ ਚਾਹੀਦਾ ਤੇ ਬੱਚੇ ਨੂੰ ਵੀ ਇਹਦਾ ਹੱਕ ਮਿਲਣਾ ਚਾਹੀਦਾ।
ਹੂੰ।
ਜਿਹੜੇ ਜਾਇਦਾਦ 'ਚੋਂ ਹਿੱਸਾ ਬਣਦਾ ਉਹ ਜਾਇਦਾਦ 'ਚੋਂ ਹਿੱਸਾ ਮਿਲਣਾ ਚਾਹੀਦਾ ਦੋਨਾਂ ਨੂੰ, ਮਾਂ ਪੁੱਤ ਨੂੰ ਆਪਦਾ ਟਾਈਮ ਪਾਸ ਕਰਨ ਵਾਸਤੇ। ਤੇ
ਲੱਗਦਾ ਵੀ ਜਿਹੜੀ ਧੋਖਾਧੜੀ ਹੋਈ ਆ ਉਹਦੇ ਲਈ ਵੀ ਕਾਰਵਾਈ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ, ਉਹ ਮੁੰਡਾ ਡਿਪੋਰਟ ਹੋਣਾ ਚਾਹੀਦਾ, ਉਹ ਇੱਧਰ ਆਉਣਾ ਚਾਹੀਦਾ।
ਹੂੰ।
ਨਹੀਂ ਅੱਜ ਅਗਰ ਉਹ ਬੰਦਾ ਉੱਥੇ ਬੈਠਾ ਤੇ ਜੇ ਕੁੜੀ ਨੂੰ ਇਨਸਾਫ ਨਹੀਂ ਮਿਲਦਾ ਤੇ ਕੱਲ੍ਹ ਫਿਰ ਹੋਰ ਬੜੇ ਕੇਸ ਨੇ ਪੰਜਾਬ 'ਚ, ਜਿਵੇਂ ਕਿ ਧਨੌਲੇ ਵਾਲਾ ਵੀ ਹੋਇਆ, ਤੇ ਫਿਰ ਤਾਂ ਇੱਦਾਂ ਤਾਂ ਕਿਸੇ ਨੂੰ ਇਨਸਾਫ ਹੀ ਨਹੀਂ ਮਿਲਣਾ।
ਹੂੰ।
ਉੱਥੇ ਇਸ ਪੂਰੇ ਮਾਮਲੇ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਕਿਹਾ ਕਿ ਪੀੜਤ ਔਰਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਹੋਇਆ ਹੈ ਅਤੇ ਜਾਂਚ ਜਾਰੀ ਹੈ।
ਇਹਦੇ 'ਚ ਇਹਨਾਂ ਨੇ ਦਰਖਾਸਤ ਥਾਣੇ ਦਿੱਤੀ ਹੈ, ਉਹ ਅੱਜ ਨੰਬਰ ਲੱਗ ਕੇ ਮਿਲੀ ਹੈ ਤੇ ਉਹ ਦੋਨਾਂ ਧਿਰਾਂ ਨੂੰ ਬੁਲਾਉਂਦੇ ਹਾਂ, ਤਲਬ ਕਰਦੇ ਹਾਂ ਉਹਨਾਂ ਨੂੰ, ਦੂਸਰੀ ਧਿਰ ਨੂੰ ਨੋਟ ਕਰਾ ਕੇ ਕਦੋਂ ਆ ਸਕਦੇ ਨੇ। ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੋਨਾਂ ਧਿਰਾਂ ਨੂੰ ਇਕੱਠੇ ਕਰਕੇ ਫਿਰ ਇਹਨਾਂ ਨੂੰ ਦੇਖਦੇ ਹਾਂ ਵੀ ਕੀ ਹਾਲਾਤ ਨੇ। ਅਗਲੀ ਗ੍ਰਿਫਤਾਰੀ ਉਹ ਤੋਂ ਬਾਅਦ 'ਚ ਹੀ ਹੋਊ ਨਾ ਤੱਥਾਂ ਦੇ ਆਧਾਰ 'ਤੇ। ਨਹੀਂ, ਸਾਡੇ ਕੋਲ ਦਰਖਾਸਤ ਹੀ ਹੁਣ ਆਈ ਹੈ ਨਾ, ਇਹਨਾਂ ਨੇ ਦਰਖਾਸਤ ਐਸਐਸਪੀ ਆਫਿਸ ਦੇਣੀ ਸੀਗੀ, ਇਹਨਾਂ ਨੇ ਸਾਨੂੰ ਦੇ ਦਿੱਤੀ, ਅਸੀਂ ਉਹ ਐਕਸੈਪਟ ਕਰ ਲਈ ਹੈ। ਪਰ ਉਹ ਦਰਖਾਸਤ 'ਤੇ ਅਸੀਂ ਉਹਨਾਂ ਨੂੰ ਇਹਨਾਂ ਦੀ ਕੰਪਲੇਂਟ ਦੀ ਬੁਲਾਵਾਂਗੇ ਨਾ। ਪਹਿਲਾਂ ਕਿੱਥੇ ਰਹੇ ਨੇ ਇਹਦੇ ਬਾਰੇ ਸਾਨੂੰ ਨਹੀਂ ਪਤਾ, ਪਰ ਸਾਡੇ ਕੋਲ ਦਰਖਾਸਤ ਮੈਨੂੰ ਮਾਰਕ ਕੀਤੀ ਹੋਈ ਅੱਜ ਮਿਲੀ ਹੈ ਥਾਣੇ 'ਚੋਂ, ਤੇ ਉਹ ਫਿਰ ਦਰਖਾਸਤ ਤਾਂ ਬੁਲਾਇਆ ਜਾਂਦਾ ਨਾ, ਬੁਲਾਵਾਂਗੇ ਉਹਨਾਂ ਨੂੰ।